ਚਲੋ,
paramjit singh ਭਿਉ- ਭਿਉਰਾ ਹੋਰਾਂ ਬਾਰੇ ਗੱਲ ਕਰ ਲਈਏ। ਤੇਈ ਚੌਵੀ ਸਾਲਾਂ ਤੋਂ ਲਗਭਗ ਉਹ ਬੰਦੀ ਨੇ ਤੇ ਹੁਣ ਉਹਨਾਂ ਨੇ ਫੈਸਲਾ ਕੀਤਾ ਕਿ ਭਾਈ ਮੈਂ ਕਾਨੂੰਨੀ ਲੜਾਈ ਵਾਲਾ ਜਿਹੜਾ ਹਥਿਆਰ ਆ ਉਹ ਵਰਤੂੰਗਾ। ਇਹ ਪੂਰੀ ਇਹ ਖਬਰ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਿਓ ਜੀ।
ਹੂੰ ਵੇਖੋ, ਗੱਲ ਇਹ ਆ ਕਿ ਇਹ ਵੀ ਉਸੇ ਤਰ੍ਹਾਂ ਦਾ ਮਾਮਲਾ ਹੈ, ਕੋਰਟ 'ਚ ਜਾਂਦਾ ਹੈ, ਪਰ ਇਹ ਗਿਆ ਚੰਡੀਗੜ੍ਹ ਡਿਸਟ੍ਰਿਕਟ ਕੋਰਟ 'ਚ।
ਜੀ। ਹੂੰ
ਡਿਸਟ੍ਰਿਕਟ ਕੋਰਟ 'ਚ ਜਾਣ ਤੋਂ ਬਾਅਦ ਹੀ ਹਾਈ ਕੋਰਟ ਦੇ ਵਿੱਚ ਫਿਰ ਜਾਣ ਦਾ ਰਸਤਾ ਪੱਧਰਾ ਹੁੰਦਾ ਹੈ। paramjit singh bheora ਇਹ ਗੱਲ ਪਟੀਸ਼ਨ 'ਚ ਕਹਿ ਰਹੇ ਆ
ਜੀ
ਕਿ ਬਈ ਪ੍ਰੀ ਮੈਚਿਓਰ ਸਾਡੀ ਰਿਹਾਈ ਬਣਦੀ ਆ, ਪ੍ਰੀ ਮੈਚਿਓਰ ਰਿਹਾਈ ਜਿਹੜੀ ਉਹ ਕੀਤੀ ਜਾਵੇ, ਬਈ ਸਜ਼ਾ ਪੂਰੀ ਕਰ ਲਈ ਆ ਤੇ ਇੰਨਾ ਚਿਰ ਬੰਦ ਹੋਇਆਂ ਨੂੰ ਹੋ ਗਿਆ ਤੇ ਤੁਸੀਂ ਪ੍ਰੀ ਮੈਚਿਓਰ ਰਿਹਾਈ ਦਾ ਜਿਹੜਾ ਉਹ ਰਸਤਾ ਪੱਧਰਾ ਕਰਵਾਓ।
ਹੂੰ ਜੀ ਹੂੰ ਜੀ।
ਹੁਣ ਉਹਦੇ 'ਚ ਅੱਗੇ ਕੀ ਸੁਣਵਾਈ ਹੁੰਦੀ ਆ, ਕੀ ਨਿਕਲਦਾ, ਕੀ ਆਰਗੂਮੈਂਟ ਹੁੰਦੇ ਆ, ਨਿਚੋੜ ਕੀ ਨਿਕਲਦਾ, ਨਤੀਜਾ ਕੀ ਨਿਕਲਦਾ, ਉਹ ਬਾਅਦ ਦੀਆਂ ਗੱਲਾਂ ਨੇ।
ਹੂੰ
ਉਧਰੋਂ ਗੁਰਮੀਤ singh ਇੰਜੀਨੀਅਰ, ਇਹ ਇੱਕੋ ਕੇਸ ਆ, ਉਹ ਵੀ ਸਜ਼ਾ ਯਾਫਤਾ,
ਜੀ ਹੂੰ ਜੀ।
ਉਹ ਇੱਕ ਹੋਰ ਪਟੀਸ਼ਨ ਦੇ ਜ਼ਰੀਏ ਇਹ ਗੱਲ ਕਰ ਰਹੇ ਆ ਕਿ ਜੋ ਪ੍ਰਸ਼ਾਸਨ ਨੇ ਫੈਸਲਾ ਲੈਣਾ ਹੁੰਦਾ ਹੈ ਪ੍ਰੀ ਮੈਚਿਓਰ ਰਿਹਾਈ ਵਾਸਤੇ ਤਿੰਨ ਮਹੀਨੇ ਦੇ ਅੰਦਰ ਅੰਦਰ, ਉਹ ਇਹ ਲੈ ਨਹੀਂ ਰਹੇ।
ਜੀ ਜੀ
ਜਿਹੜਾ ਬੋਰਡ ਹੁੰਦਾ ਹੈ, ਹਰੇਕ ਨਾ ਸੂਬੇ ਦੀ ਇੱਕ ਰੈਮਿਸ਼ਨ ਪਾਲਿਸੀ ਬੋਲਦੇ ਉਹਨੂੰ ਸਰ।
ਜੀ
ਉਹਦੇ 'ਚ ਕੀ ਹੁੰਦਾ ਕਿ ਸਟੇਟਾਂ ਜਿਹੜੀਆਂ ਨੇ ਪ੍ਰੀ ਮੈਚਿਓਰ ਰਿਹਾਈਆਂ ਨੂੰ ਵਿਚਾਰਦੀਆਂ, ਉਹਦੇ ਵਾਸਤੇ ਇੱਕ ਬੋਰਡ ਬਣਿਆ ਹੁੰਦਾ, ਜਿਹਦਾ ਪਿੱਛੇ ਜੇ ਦਵਿੰਦਰਪਾਲ singh ਭੁੱਲਰ ਦੀ ਜਿਹੜੀ ਸੀਗੀ ਨਾ ਰਿਹਾਈ, ਉਹਦੇ ਮੌਕੇ ਤੇ ਬੜਾ ਰੌਲਾ ਪਿਆ ਕਿ ਦਿੱਲੀ ਦੀ ਸਰਕਾਰ ਇਹ ਨਹੀਂ ਕਰ ਰਹੀ, ਉਹ ਨਹੀਂ ਕਰ ਰਹੀ।
ਹੂੰ
ਤਾਂ ਹੁਣ ਇਹਦੇ 'ਚ ਮਸਲਾ ਜਿਹੜਾ ਹੈ ਉਹ ਇਹ ਆ ਕਿ ਉਹ ਕਹਿੰਦੇ ਕਿ ਸ਼ਾਇਦ ਯੂਪੀ ਦੇ ਇੱਕ ਮਾਮਲੇ 'ਚ ਕੋਰਟ ਨੇ ਇਹ ਤੈਅ ਕੀਤਾ ਹੈ ਕਿ ਜੇਕਰ ਤਿੰਨ ਮਹੀਨਿਆਂ ਦੇ ਅੰਦਰ ਅੰਦਰ
ਜੀ ਹੂੰ
ਤਿੰਨ ਮਹੀਨਿਆਂ ਦੇ ਅੰਦਰ ਅੰਦਰ ਇਸ ਤਰ੍ਹਾਂ ਦਾ ਫੈਸਲਾ ਇਹ ਨਹੀਂ ਲੈਂਦੇ ਤਾਂ ਕੋਰਟ ਜ਼ਮਾਨਤ ਤੇ ਵਿਚਾਰ ਕਰ ਸਕਦੀ, ਯਾਨੀ ਜ਼ਮਾਨਤ ਪ੍ਰੋਵਾਈਡ ਕਰ ਸਕਦੀ ਹੈ, ਤਾਂ ਫਿਰ ਸਾਨੂੰ ਰੈਗੂਲਰ ਜ਼ਮਾਨਤ ਦਿਓ ਜਾਂ ਪੈਰੋਲ ਵਗੈਰਾ ਜਿਹੜੀ ਉਹ ਅੱਗੇ ਰਿਹਾਈ ਬਣਦੀ ਹੈ ਇਸ ਤਰ੍ਹਾਂ ਦੀ।
ਜੀ ਹੂੰ ਜੀ ਹੂੰ ਜੀ ਬਿਲਕੁਲ।
ਉਹ ਤੇ ਚਲੋ ਪਤਾ ਨਹੀਂ ਹੈ ਮੈਨੂੰ ਕਿ ਪੈਰੋਲ ਮਿਲਦੀ ਹੈ ਕਿ ਨਹੀਂ, ਅਗਾਂਹ ਦੀ ਗੱਲ ਹੈ।
ਹੂੰ
ਰੈਗੂਲਰ ਜ਼ਮਾਨਤ ਮੰਗੀ ਜਾਂਦੀ ਹੈ ਇਸ ਬਿਹਾਫ ਤੇ ਕਿ ਅੱਗੇ ਇਸ ਤਰ੍ਹਾਂ ਦੀ ਅਦਾਲਤ ਦੇ ਵਿੱਚੋਂ ਕੋਈ ਅਬਜ਼ਰਵੇਸ਼ਨ ਆਈ ਆ ਜਾਂ ਕੋਈ ਫੈਸਲਾ ਆਇਆ।
ਜੀ।
ਹੁਣ ਮੈਨੂੰ ਪਤਾ ਨਹੀਂ ਹੈ ਕਿ ਐਗਜ਼ੈਕਟ ਕਿਹੜਾ ਫੈਸਲਾ ਸੀ ਉਹ। ਤਾਂ ਕਹਿਣ ਦਾ ਮਤਲਬ ਇਹ ਹੋਇਆ ਕਿ ਪ੍ਰੀ ਮੈਚਿਓਰ ਰਿਹਾਈ।
ਜੀ।
ਦੇਖੋ, ਅਸੀਂ ਇੱਥੇ ਨਾ ਕਈ ਵਾਰੀ ਥੋੜ੍ਹਾ ਜਿਹਾ ਸਮਝਣ ਦੇ ਵਿੱਚ ਫਰਕ ਰੱਖ ਲੈਂਦੇ ਹਾਂ।
ਹੂੰ
ਇੱਕ ਪਾਸੇ ਹੁਣ ਆਪਾਂ ਇਸੇ ਖਬਰ ਦੇ ਵਿੱਚ ਕਿਹਾ, ਕਿਸੇ ਨੇ ਫੜੀ ਨਹੀਂ ਹੋਣੀ ਇਹ ਗੱਲ, ਚਲੋ ਮੈਂ ਆਪ ਹੀ ਫੜ ਕੇ ਦੱਸ ਦਿੰਦਾ ਕਿ ਜੀ ਅਸੀਂ ਇੰਨੇ ਚਿਰ ਤੋਂ ਬੰਦ ਆ, ਸਜ਼ਾ ਪੂਰੀ ਹੋ ਚੁੱਕੀ ਹੈ, ਪ੍ਰੀ ਮੈਚਿਓਰ ਰਿਹਾਈ ਚਾਹੀਦੀ ਹੈ।
ਜੀ। ਹੂੰ।
ਜੇ ਸਜ਼ਾ ਪੂਰੀ ਕਰ ਲਈ, ਪ੍ਰੀ ਮੈਚਿਓਰ ਰਿਹਾਈ ਦਾ ਮਤਲਬ ਪ੍ਰੀ ਮੈਚਿਓਰ ਰਿਹਾਈ ਕਿ ਉਮਰ ਕੈਦ ਦਾ ਭਾਵ ਇੱਥੇ ਜੋ ਵਿਆਖਿਆ ਤਕਰੀਬਨ ਹੁਣ ਕਈ ਕਾਨੂੰਨੀ ਲੜਾਈਆਂ ਤੋਂ ਬਾਅਦ ਤੈਅ ਹੁੰਦੀ ਹੈ ਕਿ ਉਮਰ ਕੈਦ ਤੋਂ ਭਾਵ ਹੈ ਉਮਰ ਤੁਹਾਡੀ ਜਿੰਨੀ ਹੈ, ਜਿੰਨੀ ਨੈਚੁਰਲੀ ਉਮਰ ਆ ਉਨੀ।
ਜੀ। ਜੀ। ਹੂੰ ਹੂੰ
ਸਾਡੇ ਇੱਥੇ ਇਹ ਭੰਬਲ ਭੂਸਾ ਕੁਛ ਆਗੂਆਂ ਦਾ ਖੜਾ ਕੀਤਾ ਹੈ, ਠੀਕ ਹੈ ਨਾ ਜੀ, ਚੌਦਾਂ ਸਾਲ, ਬਾਰਾਂ ਸਾਲ, ਅੱਠ ਸਾਲ ਬਾਅਦ ਛੱਡ ਦਿੰਦੇ ਅਕਸਰ ਜੀ, ਇਹ ਸਾਡੇ ਬੰਦਿਆਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ?
ਹੂੰ। ਜੀ ਜੀ। ਹੂੰ।
ਇਹ ਵਿਚਾਰਨ ਵਾਲੀ ਚੀਜ਼ ਹੈ, ਇਹ ਇਹ ਗੌਰ ਕਰਨ ਵਾਲੀ ਚੀਜ਼ ਹੈ।
ਜੀ ਜੀ।
ਅਸੀਂ ਇਸ ਮੰਚ ਤੋਂ ਬਹੁਤ ਵਾਰੀ ਅੱਗੇ ਵੀ ਕਹਿ ਚੁੱਕੇ ਹਾਂ ਕਿ ਦਰਅਸਲ ਕੀ ਹੁੰਦਾ ਹੈ ਕਿ ਅਦਾਲਤ ਨੇ ਕਹਿ ਦਿੱਤਾ ਕਿ ਤੈਨੂੰ ਉਮਰ ਕੈਦ ਆ, ਆਪਣੇ ਪਿੰਡ 'ਚ ਕਤਲ ਹੋ ਗਿਆ, ਆਪਾਂ ਕਹਿੰਦੇ ਨੇ ਵੀਹ ਸਾਲ ਹੋ ਗਏ।
ਹੂੰ ਹੂੰ। ਜੀ। ਹੂੰ।
ਅਸਲ 'ਚ ਕੋਈ ਵੀਹ ਸਾਲ ਕੈਦ ਨਹੀਂ ਹੈਗੀ।
ਜੀ।
ਜਿਹੜਾ ਪੁਰਾਣਾ ਤਿੰਨ ਸੌ ਦੋ ਵਾਲਾ ਕੇਸ ਸੀਗਾ ਉਹਦੇ 'ਚ ਜਾਂ ਤੇ ਫਾਂਸੀ ਹੁੰਦੀ ਹੈ ਜਾਂ ਉਮਰ ਕੈਦ ਹੁੰਦੀ ਹੈ, ਦੋ ਹੀ ਸਜ਼ਾਵਾਂ ਹੁੰਦੀਆਂ ਤਿੰਨ ਸੌ ਦੋ 'ਚ।
ਉਮਰ ਕੈਦ ਹੁੰਦੀ ਹੈ। ਜੀ।
ਤੇ ਹੁੰਦਾ ਕੀ ਆ ਕਿ ਆਮ ਤੌਰ ਤੇ ਅੱਗੇ ਵੀਹ ਕੁ ਸਾਲ ਦੇ ਏੜ ਗੇੜ 'ਚ ਬੰਦਾ ਆ ਜਾਂਦਾ ਹੁੰਦਾ ਸੀ, ਉਹਨੂੰ ਵੀਹ ਸਾਲਾਂ ਹੀ ਕਹਿ ਦਿੰਦੇ ਸੀ ਜਾਂ ਬਈ ਵੀਹ ਸਾਲ ਕੈਦ ਕਹਿ ਦਿੰਦੇ ਸੀਗੇ।
ਜੀ।
ਹੁਣ ਇਹਦੇ 'ਚ ਕੀ ਆ ਕਿ ਕੋਰਟ ਨੇ ਸਜ਼ਾ ਸੁਣਾ ਦਿੱਤੀ, ਮੈਨੂੰ ਸੁਣਾਤੀ ਫਰਜ਼ ਕਰੋ, ਪਰ ਇੱਕ ਅਧਿਕਾਰ ਸਰਕਾਰਾਂ ਦੇ ਕੋਲ ਰਹਿੰਦਾ ਹੈ, ਉਹ ਕੇਂਦਰ ਕੋਲ ਵੀ ਹੈ, ਸੂਬਾ ਸਰਕਾਰ ਕੋਲ ਵੀ ਹੈ, ਰਾਜਪਾਲ ਕੋਲ ਵੀ ਹੈ, ਰਾਸ਼ਟਰਪਤੀ ਕੋਲ ਵੀ ਹੈ।
ਹੂੰ। ਜੀ। ਹੂੰ। ਜੀ। ਹੂੰ।
ਵੱਖ-ਵੱਖ ਆਰਟੀਕਲ ਉਹਨਾਂ ਨੂੰ ਇੰਪਾਵਰਡ ਕਰਦੇ ਨੇ, ਉਹ ਕਿਸੇ ਨੂੰ ਵੀ ਰਿਹਾ ਕਰ ਸਕਦੇ ਆ।
ਜੀ।
ਮੈਂ ਇੱਕ ਮਿਸਾਲ ਦੇ ਦਿੰਦਾ ਨਿੱਕੀ ਜੀ।
ਹੂੰ।
ਇਹਨਾਂ ਦਾ ਇੱਕ ਐਮ ਐਲ ਏ ਸੀਗਾ ਭਾਜਪਾ ਦਾ, ਉਹਨੇ ਸਪਾ ਦਾ ਐਮ ਐਲ ਏ ਜਿਹੜਾ ਸੀਗਾ ਉਹਦੇ ਤੇ ਦੋਸ਼ ਸੀ, ਇਹਨਾਂ ਨੇ ਮਾਰਿਆ, ਮਰਵਾਇਆ।
ਜੀ। ਹੂੰ।
ਯੂਪੀ ਚ ਲਖਨਊ ਦੇ ਸਿਵਲ ਲਾਈਨਸ ਇਲਾਕੇ 'ਚ, ਸਿਵਲ ਲਾਈਨਸ ਇਦਾਂ ਕਹਿ ਲਓ ਜਿਵੇਂ ਚੰਡੀਗੜ੍ਹ ਦਾ ਸੈਕਟਰ ਸਤਾਰਾਂ ਹੋਵੇ, ਅੱਜ ਕੱਲ੍ਹ ਤੇ ਸੈਕਟਰ ਸਤਾਰਾਂ ਵੈਸੇ ਥੋੜ੍ਹਾ ਜਿਹਾ ਕਹਿ ਲਓ ਕਿ ਹੋ ਗਿਆ।
ਜੀ। ਬਿਲਕੁਲ ਫੇਮਸ ਹੈ। ਜੀ।
ਅੱਛਾ, ਉਸ ਸਿਵਲ ਲਾਈਨਸ ਥਾਣੇ ਦੇ ਵਿੱਚ, ਏਰੀਏ ਦੇ ਵਿੱਚ ਪਹਿਲੀ ਵਾਰੀ ਏ ਕੇ ਸੰਤਾਲੀ ਯੂਜ਼ ਹੋਈ ਸੀ ਯੂਪੀ 'ਚ।
ਹੂੰ।
ਉਹ ਸਪਾ ਦਾ ਵਿਧਾਇਕ ਮਾਰਿਆ ਸੀਗਾ, ਉਹਦੀ ਘਰਵਾਲੀ ਵੀ ਇਸ ਵੇਲੇ ਸਪਾ ਤੋਂ ਵਿਧਾਇਕ ਆ।
ਜੀ। ਜੀ।
ਯੋਗੀ ਜਦੋਂ ਆਇਆ, ਇਹਨੇ ਆਉਂਦਿਆਂ ਪਹਿਲਾਂ ਤੇ ਉਹਦਾ ਕੇਸ ਵਾਪਸ ਕਰਨ ਦਾ ਯਤਨ ਕੀਤਾ, ਜਿਹੜਾ ਨਾ ਹੋਇਆ, ਫਿਰ ਉਹਨੂੰ ਸਜ਼ਾ ਹੋ ਗਈ।
ਜੀ।
ਹੁਣ ਇਹ ਉਹਨੂੰ ਚਾਰ ਸਾਲ ਬਾਅਦ ਹੀ ਰਿਹਾ ਕਰ ਕਰਨ ਜਾ ਰਹੇ ਸੀ, ਸ਼ਾਇਦ ਕਰ ਦਿੱਤਾ, ਮੈਨੂੰ ਲੱਗਦਾ ਇਨਫੈਕਟ ਕਰ ਦਿੱਤਾ।
ਹੂੰ। ਜੀ ਜੀ।
ਯਾਨੀ ਯੋਗੀ ਕੋਲ ਜੇ ਪਾਵਰ ਸੀ ਤਾਂ ਉਹਨੇ ਚਾਰ ਸਾਲਾਂ ਬਾਅਦ ਹੀ ਬੰਦਾ ਕੱਢ ਦਿੱਤਾ,
ਹੂੰ।
ਠੀਕ ਹੈ ਨਾ।
ਜੀ।
ਇਹੀ ਇੱਕ ਇਹਦੇ 'ਚ ਕਹਿ ਲਓ ਕਿ ਵੱਡਾ ਭੰਬਲ ਭੂਸਾ ਤੇ ਇਹੀ ਇੱਕ ਵੱਡਾ ਰਸਤਾ ਹੈ।
ਹੂੰ।
ਸਰਕਾਰਾਂ ਚਾਹਣ ਤਾਂ ਸਾਰੀ ਜ਼ਿੰਦਗੀ ਤੱਕ ਬੰਦੇ ਨੂੰ ਰੱਖ ਸਕਦੀਆਂ ਨੇ, ਸਰਕਾਰਾਂ ਚਾਹਣ ਤੇ ਚਾਰ ਪੰਜ ਸਾਲਾਂ 'ਚ ਕਢਾ ਦਿੰਦੀਆਂ।
ਕੱਢ ਸਕਦੇ।
ਮੈਂ ਤੁਹਾਨੂੰ ਇੱਕ ਉਕੜਵੀਂ ਮਿਸਾਲ ਜਿਹੜੀ ਆ ਹੁਣ ਦੀ ਆ ਇਹ ਦੇ ਕੇ ਸਮਝਾ ਦਿੱਤਾ ਹੈ।
ਨਹੀਂ, ਬਿਲਕੁਲ। ਬੜੀ ਸੋਹਣੀ ਜਾਣਕਾਰੀ ਹੈ। ਅਸਲ 'ਚ ਅਸੀਂ ਵੀ ਇਹ ਪਿੰਡਾਂ 'ਚ ਆਪਾਂ ਇਹੀ ਸੁਣਿਆ ਹੁੰਦਾ ਕਿ ਭਾਈ ਉਮਰ ਕੈਦ ਵੀਹ ਸਾਲ ਬਸ, ਹੈ ਨਾ।
ਹਾਂ ਹਾਂਜੀ, ਮੈਂ ਵੀ ਤੇ ਪਹਿਲਾਂ ਇਹੀ ਤੁਹਾਡੇ ਵਾਂਗੂ ਇਹੀ ਉਮਰ ਕੈਦ ਵੀਹ ਸਾਲ ਇਹੀ ਸ਼ਬਦ ਸੁਣਦੇ ਰਹੇ ਹਾਂ, ਪਰ ਹੁਣ ਜੇ ਆਪਾਂ ਮਿਸਾਲ ਦੇ ਤੌਰ ਤੇ ਦੇਖੀਏ, ਪੰਜਾਬ 'ਚੋਂ ਵੀ ਇੱਕ ਮਿਸਾਲ ਤੁਹਾਨੂੰ ਮਿਲ ਜਾਏਗੀ ਕਿ ਜਿਹੜਾ ਪਿੰਕੀ ਸੀਗਾ, ਗੁਰਮੀਤ ਪਿੰਕੀ, ਹੁਣ ਤੇ ਮਰ ਗਿਆ।
ਹੂੰ। ਜੀ। ਹੂੰ। ਜੀ।
ਗੁਰਮੀਤ ਪਿੰਕੀ ਵੀ ਉਮਰ ਕੈਦ ਸਜ਼ਾ ਯਾਫਤਾ ਸੀ, ਪਰ ਉਸ ਦੀ ਰਿਹਾਈ ਵੀ ਕੁਝ ਸਾਲਾਂ ਬਾਅਦ ਜਿਹੜੀ ਹੋ ਗਈ ਸੀ ਤੇ ਉਹਦੇ ਤੇ ਵੀ ਕੰਟਰੋਵਰਸੀ ਹੋਈ ਸੀ ਜੀ।
ਜੀ। ਹੂੰ ਜੀ, ਖੁਸ਼ ਢਿੱਲੋਂ ਜੀ ਕਹਿ ਰਹੇ ਨੇ ਪਹਿਲਾਂ ਦੋ ਪੁਆਇੰਟ ਪੰਜ ਕੇ ਤੇ ਆਪਾਂ ਪਹੁੰਚ ਜਾਂਦੇ ਸੀ। ਕੋਈ ਨਹੀਂ ਜੀ, ਆਪਾਂ ਹੁਣ ਵੀ ਪਹੁੰਚਾਂਗੇ।
ਨਹੀਂ, ਉਦੋਂ ਇਹ ਚੱਕਰ ਸੀਗਾ ਸਰ, ਉਦੋਂ ਉਸ ਟਾਈਮ ਢਿੱਲੋਂ ਸਾਹਿਬ ਇਲੈਕਸ਼ਨ ਚੱਲ ਰਿਹਾ ਸੀਗਾ।
ਜੀ।
ਜਦੋਂ ਇਲੈਕਸ਼ਨ ਚੱਲ ਰਿਹਾ ਹੁੰਦਾ ਹੈ ਨਾ, ਉਦੋਂ ਫਿਰ ਕੋਈ ਵੀ ਜਿਹੜਾ ਮਤਲਬ ਕਿ ਦਰਸ਼ਕ ਹੁੰਦਾ ਹੈ, ਉਹ ਇੱਕ ਵਿਸ਼ੇਸ਼ਤਾ ਨਾਲ, ਮਹੱਤਤਾ ਨਾਲ ਕਹਿ ਲਓ ਕਿ ਇਹਨਾਂ ਚੀਜ਼ਾਂ ਤੇ ਰੁਚੀ ਪੈਦਾ ਕਰਦਾ, ਸੁਣਦਾ ਸੁਣਾਉਂਦਾ ਕਿ ਇਹ ਕੀ ਕਹਿ ਰਿਹਾ, ਫਲਾਣਾ ਕੀ ਕਹਿ ਰਿਹਾ।
ਹੂੰ ਜੀ ਜੀ ਬਿਲਕੁਲ। ਜੀ।
ਸੋ ਉਹ ਵਿਸ਼ੇਸ਼ ਹੁੰਦਾ ਤੇ ਉਸ ਵੇਲੇ ਉਹਦੇ ਲਈ ਮਹੱਤਵਪੂਰਨ ਬਣ ਜਾਂਦਾ।
ਬਿਲਕੁਲ।
ਸੋ ਐਵਰੇਜ ਚਲੋ ਆਪਣੇ ਲਈ ਇਹ ਹੀ ਬਹੁਤ ਮਾਣ ਵਾਲੀ ਗੱਲ ਹੈ।
ਜੀ ਬਿਲਕੁਲ ਬਿਲਕੁਲ, ਆਪਣੇ ਵਾਸਤੇ ਵਾਧੂ।
ਰੋਜ਼ਮਰਾ ਸ਼ੋਅ ਇੱਥੋਂ ਤੱਕ ਲਿਜਾਣਾ ਇਹ ਖਾਲਾ ਜੀ ਦਾ ਵਾੜਾ ਨਹੀਂ, ਇਹ ਤੁਹਾਡੀ ਬਦੌਲਤ ਹੈ।
ਜੀ।
ਤੁਸੀਂ ਉਹ ਜਿਹੜੇ ਸਾਂਭੀ ਬੈਠੇ ਹੋ ਬਾਈ, ਇਹ ਇਹ ਵੱਡੇ ਵੱਡੇ, ਮੈਂ ਮੈਂ ਹੁਣ ਮੈਂ ਨਾਂ ਨਹੀਂ ਲੈ ਸਕਦਾ। ਅਸੀਂ ਇੱਕ ਪੱਤਰਕਾਰ ਕੋਲ ਗਏ, ਉਹ ਆਪਦਾ ਚੈਨਲ ਉਹਦਾ ਬਹੁਤ ਜ਼ਬਰਦਸਤ, ਮੇਰਾ ਦੋਸਤ ਹੈ, ਮੇਰੇ ਨਾਲ ਵੀ ਸਾਡੇ ਜਿਹੜੇ ਪੁਰਾਣੇ ਐਂਕਰ ਸੀ ਗਏ ਸੀ ਕਿਤੇ, ਉਹਨਾਂ ਨੂੰ ਵੀ ਪੁੱਛ ਲੈਣਾ ਇਤਫਾਕ ਬਸ ਤੁਹਾਨੂੰ ਕਿਤੇ ਮਿਲਣਾ।
ਹੂੰ ਜੀ। ਹੂੰ ਜੀ ਜੀ।
ਤਾਂ ਉਹਨੇ ਕਿਹਾ ਯਾਰ ਤੂੰ ਕਰ ਲੈਣਾ ਭਰਾਵਾ ਡੇਲੀ, ਮੈਂ ਤਾਂ ਮਹੀਨਾ ਕੁ ਕਰਕੇ ਵੇਖਿਆ ਸੀ, ਮੇਰੇ ਤੋਂ ਨਹੀਂ ਟੈਨਸ਼ਨ ਲੈ ਹੁੰਦੀ ਘੰਟੇ ਵਾਲੀ।
ਹੂੰ
ਤਾਂ ਉਹ ਗੱਲ ਇਹ ਆ ਕਿ ਇਹ ਚੀਜ਼ਾਂ ਨੇ ਚਲੋ ਢਿੱਡ ਦੇ ਮਾਰਿਆਂ ਕਰਨਾ ਪੈਂਦਾ, ਜਾਂ ਕਹ ਲਓ ਕਿ ਤੁਹਾਡੇ 'ਚ ਥੋੜ੍ਹਾ ਜਜ਼ਬਾ ਵੀ ਹੁੰਦਾ ਇਹਨਾਂ ਚੀਜ਼ਾਂ ਦਾ।
ਹੂੰ ਜੀ ਜੀ।
ਸੋ ਇਹ ਆ ਕਿ ਇਹ ਸਭ ਕੁਝ ਜਿਹੜਾ ਆਪਣੇ ਵਾਸਤੇ ਬਹੁਤ ਹੈ ਯਾਰ, ਬਹੁਤ ਹੈ।
ਹੂੰ ਹੂੰ ਉਹ ਤਾਂ ਕਹਿੰਦੇ ਨੇ ਇੱਕੋ ਤੇਰਾ ਲੱਖ ਵਰਗਾ, ਤੇ ਆਪਣੇ ਕੋਲੇ ਤੇ ਫਿਰ ਕਈ ਲੱਖਾਂ ਹੀ ਨੇ ਜੀ।
ਹਾਂਜੀ ਜੀ
ਧੰਨਵਾਦ ਤੁਹਾਡਾ ਸਾਰਿਆਂ ਦਾ। ਅੰਮ੍ਰਿਤਪਾਲ ਸਿੰਘ ਜੀ ਵੀ ਆਪਣੇ ਨਾਲ ਜੁੜੇ ਆ, ਖੁਸ਼ ਢਿੱਲੋਂ ਜੀ ਜੁੜੇ ਨੇ, ਸੈਲਫ ਬਲੀਵ ਜੀ ਬੈਲਜੀਅਮ ਤੋਂ ਜੁੜੇ ਹੋਏ ਨੇ, ਅਮਨਦੀਪ ਜੀ ਬਹਿਰੀਨ ਤੋਂ ਜੁੜੇ ਹੋਏ ਨੇ, ਨਾਜਰ ਜੀ, ਜਟਵੈੜ ਜੀ ਸਾਹਿਬ, ਕਾਲੋਂ ਸਾਹਿਬ, ਹੋਰ ਬਹੁਤ ਸਾਰੇ ਦੋਸਤ ਆਪਣੇ ਨਾਲ ਜੁੜੇ ਹੋਏ ਨੇ।
ਹਾਂਜੀ ਜੀ ਜੀ ਜੀ।
ਤੇ ਜਿਨ੍ਹਾਂ ਨੇ
ਆ ਦੇਖੋ, ਇਲਾਹਾਬਾਦ ਹਾਈ ਕੋਰਟ ਨੇ ਰਾਜ ਨੂੰ ਪੱਚੀ ਸਾਲਾਂ ਤੋਂ ਜੇਲ੍ਹ ਵਿੱਚ ਬੰਦ ਉਨਾਸੀ ਸਾਲਾ ਦੋਸ਼ੀ ਦੇ ਸਮੇਂ ਤੋਂ ਪਹਿਲਾਂ ਰਿਹਾਈ ਤੇ ਮੁੜ ਵਿਚਾਰ ਕਰਨ ਦਾ ਨਿਰਦੇਸ਼ ਦਿੱਤਾ। ਸਾਡੀ ਟੈਕਨੀਕਲ ਟੀਮ ਜਿਹੜੀ ਜਿਉਂਦੀ ਵਸਦੀ ਰਹੇ, ਬਹੁਤ ਸਟਰੋਂਗ ਹੈ ਸਾਡੀ ਟੀਮ।
ਹੂੰ
ਉਹਨਾਂ ਨੇ ਨਾਲ ਦੀ ਨਾਲ ਭੇਜ ਦਿੱਤਾ ਕਿ ਪੱਚੀ ਸਾਲ ਕਟਾ ਕੇ ਵੀ ਜੇ ਉਹ ਪ੍ਰੀਮੈਚੁਰ ਰਿਹਾਈ ਦੇਣ ਦਾ ਯਤਨ ਕੀਤਾ ਤਾਂ ਉਹ ਲਾਗੂ ਹੋ ਗਿਆ ਉਹਦੇ ਤੇ।
ਜੀ
ਤੇ ਮੈਨੂੰ ਲੱਗਦਾ ਕਿ ਤੁਸੀਂ ਬਿਲਕਿਸ ਬਾਨੋ ਵਾਲਾ ਮਸਲਾ ਵੀ ਯਾਦ ਕਰ ਲਓ, ਉਹ ਵੀ ਸੇਮ, ਉਹਦੇ 'ਚ ਵੀ ਸੁਪਰੀਮ ਕੋਰਟ ਤੱਕ ਜਾਣਾ ਪਿਆ।
ਜੀ। ਹੂੰ ਜੀ।
ਤੇ ਮੈਨੂੰ ਲੱਗਦਾ ਕਿ ਜਿਹੜਾ ਯੋਗੀ ਨੇ ਰਿਹਾ ਕੀਤਾ ਹੈ, ਮੈਨੂੰ ਨਾਮ ਭੁੱਲ ਗਿਆ ਉਹਦਾ, ਉਦੇ ਰਾਜ ਹੈ ਸ਼ਾਇਦ ਉਹਦਾ ਨਾਮ, ਜੇ ਮੈਂ ਨਹੀਂ ਭੁੱਲਦਾ, ਤਾਂ ਇਹ ਇਹ ਵੀ ਅੰਦਰ ਜਾਏਗਾ, ਅੰਦਰ ਜਾਏਗਾ, ਕਿਉਂਕਿ ਕੋਰਟ 'ਚ ਚੈਲੰਜ ਹੋ ਗਿਆ।
ਜੀ। ਹੂੰ ਹੂੰ
ਤੇ ਇਸ ਤਰ੍ਹਾਂ ਇਹ ਕਿ ਸਰਕਾਰਾਂ ਚਾਹਣ ਤੇ ਸਭ ਕੁਝ ਕਰ ਸਕਦੀਆਂ, ਬਾਕੀ ਉਹ ਰੈਮਿਸ਼ਨ ਦੇ ਵਿੱਚ ਕੋਈ ਤਰੁੱਟੀ ਰਹਿ ਜਾਵੇ ਤਾਂ ਚੈਲੰਜ ਵੀ ਹੋ ਸਕਦੀ ਹੈ।
ਜੀ। ਹੂੰ ਜੀ ਜੀ ਜੀ।
ਜੀ।